ਤੇ ਲੇਵਾ ਲੂਵਾ ਕਰਮਾਂ ਵਾਲੀ ਦਾ ਐਡਾ ਬਣਦਾ ਬਾਈ। ਤੁਹਾਨੂੰ ਮੈਂ ਤਾਜੀ ਸੂਈ ਦੀ ਨਾ ਫੋਟੋ ਲਾ ਦਿੰਦਾ, ਆਹ ਹੇਠਾਂ ਦੇਖ ਲਓ। ਤਾਜੀ ਸੂਈ ਦਾ ਲੇਵਾ ਵੀਰੇ ਜਮਾ ਸਰਸਵਤੀ ਹੈ ਜਿਵੇਂ, ਜਾਂ ਆਪਦੀ ਮਾਂ ਵਾਂਗੂ ਐਡਾ ਲੇਵਾ ਕੱਢਿਆ ਸੀ ਝੋਟੀ ਨੇ। ਗਰੰਟੀ ਆਪਾਂ ਇਸ ਤੇ ਝੋਟੀ ਦੇਵਾਂਗੇ ਬਾਈ, ਦੂਸਰੇ ਸੂਏ ਜਿਹੜੇ ਭਰਾ ਕੋਲੇ ਜਾ ਕੇ ਝੋਟੀ ਸੂੰਦੀ ਆ, ਜੇ ਸੋਲਾਂ ਕਿਲੋ ਤੋਂ ਪਲੱਸ ਦੁੱਧ ਦੇਗੀ ਤਾਂ ਭਰਾ ਰੱਖ ਲੇ, ਨਹੀਂ ਆਪਾਂ। ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਬਾਈ ਜੀ ਤੁਹਾਡੇ ਵਾਸਤੇ ਆਪਾਂ ਗੱਬਣ ਝੋਟੀ ਲੈ ਕੇ ਆਏ ਆ ਪਿਓਰ ਮੋਹਰਾ ਨਸਲ ਦੀ। ਜਿਹੜੇ ਭਰਾ ਪੁੱਛਦੇ ਆ ਨਾ, ਬਹੁਤ ਭਰਾਵਾਂ ਦੇ ਫੋਨ ਆ ਜਾਂਦੇ ਵੀ ਅਸੀਂ ਕੋਈ ਬਾਈ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਸਾਨੂੰ ਕੋਈ ਤਸੱਲੀ ਵਾਲੀ ਚੰਗੀ ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਮਿਲ ਜੇ, ਤਾਂ ਤੁਹਾਨੂੰ ਬਾਈ ਆਹ ਝੋਟੀ ਦਿਖਾਉਣਾਗਾ। ਪਹਿਲੇ ਸੂਏ ਬਾਈ ਇਹ ਆਪਣੇ ਫਾਰਮ ਦੀ ਝੋਟੀ ਆ। ਮਾਂ ਇਹਦੀ ਆ ਗਈ ਬਾਈ ਰੌਣਕ। ਰੌਣਕ ਦਾ ਤੁਹਾਨੂੰ ਪਤਾ ਹੀ ਆ ਬਾਈ, ਵੀਹ ਇੱਕੀ ਕਿਲੋ ਦੁੱਧ ਵਾਲੀ ਆ। ਤੇ ਪਿਓ ਆ ਗਿਆ ਇਹਦਾ ਨਵਾਬ। ਨਵਾਬ ਬਾਈ ਜਿਹੜੀ ਸਰਸਵਤੀ ਆ, ਪਿਓ ਇਹਦਾ ਉਹ ਆ ਗਿਆ ਨਵਾਬ। ਪਹਿਲੇ ਸੂਏ ਝੋਟੀ ਨੇ ਵੀਰੇ ਆਪਣੇ ਕੋਲੇ ਚੌਦਾਂ ਕਿਲੋ ਸੱਤ ਅੱਠ ਸੌ ਗ੍ਰਾਮ ਦੁੱਧ ਦਿੱਤਾ ਤੇ ਹੁਣ ਦੂਜੇ ਸੂਏ ਵਾਸਤੇ ਬਾਈ ਜੀ ਗੱਭਣ ਆ ਇਹ। ਪੰਜ ਮਹੀਨਿਆਂ ਦੀ ਬਾਈ ਗੱਭਣ ਆ ਤੇ ਛੇਵਾਂ ਇਹਨੂੰ ਅੱਜ ਲੱਗ ਗਿਆ। ਤਰੀਕ ਹੈਗੀ ਅੱਜ ਛੱਬੀ ਤਰੀਕ, ਦੂਸਰਾ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਕਿਸੇ ਵੀ ਭਰਾ ਨੇ ਬਾਈ ਜੇ ਬਰੀਡ ਤੇ ਕੰਮ ਕਰਨਾ ਨਾ, ਤਾਂ ਨਹੀਂ ਤੁਹਾਨੂੰ ਬਾਈ ਕੱਟੀਆਂ ਹੀ ਇਹ ਮੁੱਲ 'ਚ ਮਿਲਦੀਆਂ। ਆਪਾਂ ਇਹਦਾ ਮੁੱਲ ਆ ਜਿਹੜਾ ਬਾਈ ਨੱਬੇ ਹਜ਼ਾਰ ਰੁਪਈਆ ਕਰਦੇ ਆ, ਉਹਦੇ ਚੋਂ ਛੋਟ ਛੱਪਾ ਕਰਾਂਗੇ ਵੀਰੇ। ਨੱਬੇ ਹਜ਼ਾਰ ਵੀ ਬਾਈ ਤਾਂ ਕਰਦੇ ਆ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਮੋਹਰਾ ਨਸਲ ਦੀ ਪਿਓਰ ਝੋਟੀ ਬਾਈ, ਡੀਐਨਏ ਟੈਸਟ ਕਰਾ ਲਿਓ। ਨਵਾਬ ਇਹਦਾ ਪਿਓ ਆ ਗਿਆ, ਮਾਂ ਇਹਦੀ ਆ ਗਈ ਰੌਣਕ। ਵੀਹ ਇੱਕੀ ਕਿਲੋ ਮਾਂ ਦਾ ਦੁੱਧ ਆ ਤੇ ਪਿਓ ਦੀ ਸਾਈਡ ਵੀ ਪਤਾ ਲੱਗ ਗਈ ਤੁਹਾਨੂੰ। ਗਾਰੰਟੀ ਆਪਾਂ ਇਸ ਤੇ ਝੋਟੀ ਦੇਵਾਂਗੇ ਬਾਈ, ਦੂਸਰੇ ਸੂਏ ਜਿਹੜੇ ਭਰਾ ਕੋਲੇ ਜਾ ਕੇ ਝੋਟੀ ਸੂੰਦੀ ਆ, ਜੇ ਸੋਲਾਂ ਕਿਲੋ ਤੋਂ ਪਲੱਸ ਦੁੱਧ ਦੇਗੀ ਤਾਂ ਭਰਾ ਰੱਖ ਲੇ, ਨਹੀਂ ਆਪਾਂ ਜਿੰਨੇ ਪੈਸਿਆਂ ਦਾ ਸੌਦਾ ਹੋਊ ਆਪਣੇ ਨਾਲ, ਉਦੋਂ ਡੇਢ ਗੁਣਾ ਪੈਸੇ ਆਪਾਂ ਉਹਨੂੰ ਦੇ ਕੇ ਆਪਾਂ ਝੋਟੀ ਆਪ ਲਿਆਵਾਂਗੇ ਵੀਰੇ। ਆਪਣੇ ਨਾਲ ਲਿਖ ਲਿਖਾ ਕਰ ਸਕਦਾ ਬੰਦਾ, ਜਿੰਨੇ ਦਾ ਵੀ ਆਪਣੇ ਨਾਲ ਸੌਦਾ ਹੋਊਗਾ ਉਹਦੇ ਚੋਂ ਬਾਈ ਜੀ ਆਪਾਂ ਡੇਢ ਗੁਣਾ ਦੇ ਕੇ ਬੰਦੇ ਨੂੰ ਝੋਟੀ ਵਾਪਸ ਲਿਆਵਾਂਗੇ ਜੇ ਸੋਲਾਂ ਕਿਲੋ ਤੋਂ ਝੋਟੀ ਥੱਲੇ ਰਹਿ ਗਈ ਦੁੱਧ 'ਚ। ਹੁਣ ਬਾਈ ਤੁਹਾਨੂੰ ਮੈਂ ਦੱਸ ਦਿੰਨਾ, ਝੋਟੀ ਦਾ ਜਿਹੜਾ ਇੱਕ ਥਣ ਆ ਜਿਹੜੇ ਪਾਸੇ ਬਹਿ ਕੇ ਚੋਣੇ ਆ, ਉਹਨੂੰ ਬਾਈ ਸੋਜ ਆ, ਉਹ ਤੇ ਜ਼ਖਮ ਹੋ ਗਿਆ ਸੀ, ਉਹਨੂੰ ਇੱਕ ਪਾਸੇ ਤੋਂ ਸੋਜ ਆ। ਧਾਰਾਂ ਬਿਲਕੁਲ ਬਰਾਬਰ ਆਉਂਦੀਆਂ, ਧਾਰ ਜਮਾ ਸੇਮ ਆ ਬਾਈ ਦੂਜੇ ਥਣ ਨਾਲ ਦੀ। ਜਿਹੜੀ ਸੋਜ ਆ ਉਹ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਆ। ਉਹਨੂੰ ਹੈਗੀ ਆ ਵੀਰੇ ਹਲਕੀ ਜਿਹੀ ਆ ਥਣ ਨੂੰ ਸੋਜ ਪਰਲੇ ਨੂੰ। ਤੇ ਲੇਵਾ ਲੂਵਾ ਕਰਮਾਂ ਵਾਲੀ ਦਾ ਐਡਾ ਬਣਦਾ ਬਾਈ। ਤੁਹਾਨੂੰ ਮੈਂ ਤਾਜੀ ਸੂਈ ਦੀ ਨਾ ਫੋਟੋ ਲਾ ਦਿੰਦਾ, ਆਹ ਹੇਠਾਂ ਦੇਖ ਲਓ। ਤਾਜੀ ਸੂਈ ਦਾ ਲੇਵਾ ਵੀਰੇ ਜਮਾ ਸਰਸਵਤੀ ਹੈ ਜਿਵੇਂ, ਜਾਂ ਆਪਦੀ ਮਾਂ ਵਾਂਗੂ ਐਡਾ ਲੇਵਾ ਕੱਢਿਆ ਸੀ ਝੋਟੀ ਨੇ। ਤੇ ਬੱਚੇ ਕਹੇ ਜੇ ਮਰਜ਼ੀ ਬਾਈ ਲੈ ਸਕਦੇ ਹੋ ਤੁਸੀਂ ਇਹ ਤੋਂ। ਜਿਹੜੇ ਭਰਾ ਚਾਹੁੰਦੇ ਆ ਨਾ ਕੱਲੀ ਆਪਾਂ ਨਸਲ ਤੇ ਕੰਮ ਕਰਨਾ ਵੀ ਬੱਚੇ ਚਲੋ ਚੰਗੇ ਆ ਜਾਣ, ਕੱਟੀਆਂ ਲੈਣ ਨੂੰ ਫਿਰਦੇ ਹੋ ਬਾਈ, ਆਹ ਤਸੱਲੀ ਵਾਲੀ ਝੋਟੀ ਦੇ ਸਕਦਾ ਮੈਂ ਤਾਂ ਭਰਾਵੋ। ਵੀਹ ਕਿਲੋ ਵਾਲੀ ਇਹਦੀ ਮਾਂ, ਹਾਂ ਜਮਾ ਕਹਿ ਸਕਦੇ ਆਹ ਖੜੀ ਆ, ਆਹ ਇਹਦੀ ਮਾਂ ਆ ਗਈ। ਬਾਕੀ ਕਿਸੇ ਵੀ ਭਰਾ ਨੂੰ ਬਾਈ ਪਸੰਦ ਆਊ, ਕੋਲੇ ਆ ਜਾਓ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰ ਲਿਓ ਤੇ ਚੈੱਕ ਪਾਸ ਤੁਸੀਂ ਆਪਦਾ ਡਾਕਟਰ ਲਿਆਇਓ, ਉਹ ਤੋਂ ਕਰਾ ਕੇ ਲਿਜਾ ਸਕਦੇ ਹੋ। ਬਾਕੀ ਵੀਡੀਓ ਦੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਤੇ ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਬਾਈ।